ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੇਜ ਤੇ। ਮੈਂ ਤੁਹਾਡਾ ਆਪਣਾ Aman Alisher. ਅੱਜ ਆਪਾਂ ਇੱਕ ਤੁਹਾਡੇ ਵਾਸਤੇ ਬਹੁਤ ਸੋਹਣੀ ਤੇ ਪਿਆਰੀ ਵੀਡੀਓ ਲੈ ਕੇ ਆਏ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਊਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਅੱਜ ਆਪਾਂ ਲਹਿਰੇ ਗਾਗੇ Swastik Home Decor ਵਾਲਿਆਂ ਦੇ ਖੜੇ ਹਾਂ। ਬਾਈ ਜੀ ਫਰਨੀਚਰ ਦਾ ਕੰਮ ਕਰਦੇ ਨੇ। ਦੇਖੋ ਪਿੱਛੇ ਫਰਨੀਚਰ ਲੱਗਿਆ ਹੋਇਆ ਹੈ। ਵੈਸੇ ਲਹਿਰਾ ਗਾਗਾ ਪਹਿਲਾਂ ਹੀ ਮਸ਼ਹੂਰ ਹੈ ਫਰਨੀਚਰ ਦੇ ਕਰਕੇ, ਕਿਉਂ ਹੁੰਦਾ ਹੈਗਾ ਸਾਰੇ ਪੰਜਾਬ 'ਚ, ਹਰਿਆਣਾ, ਰਾਜਸਥਾਨ, ਯੂਪੀ ਸਭ ਕਿਤੇ ਜਾਂਦਾ ਹੈਗਾ। ਤੇ ਆਜੋ ਆਪਾਂ ਬਹੁਤੀ ਗੱਲ ਨਾ ਕਰਦੇ ਹੋਏ ਬਾਈ ਜੀ ਨਾਲ ਗੱਲਬਾਤ ਕਰਾਉਣੇ ਆ। ਸਵਾਗਤ ਹੈ ਬਾਈ ਜੀ ਪੇਜ ਤੇ ਤੁਹਾਡਾ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰਾਮ ਰਾਮ। ਮੈਂ ਤੁਹਾਡਾ ਵੀਰ ਹਾਰਦਿਕ। ਉਰੇ ਅਸੀਂ ਖੁਦ ਦੀ ਸਾਡੀ ਸੋਫਾ ਦੀ ਮੈਨੂਫੈਕਚਰਿੰਗ ਹੁੰਦੀ ਹੈ।
ਠੀਕ ਹੈ ਜੀ।
ਸਾਡੇ ਕੋਲ ਸਾਰਾ ਫਰਨੀਚਰ ਦੇ ਰਿਲੇਟਡ ਜਿੰਨਾ ਵੀ ਆਪਣੇ ਘਰ ਦੇ ਵਿੱਚ ਸਮਾਨ ਲੱਗਦਾ ਹੈ, ਡਾਈਨਿੰਗ ਹੋ ਗਏ, ਬੈੱਡ ਹੋ ਗਏ, ਸੋਫਾ ਹੋ ਗਏ, ਹੋਰ ਵੀ ਰੂਮ ਚੇਅਰਸ ਹੋ ਗਈ ਆ।
ਠੀਕ ਹੈ ਜੀ।
ਘਰ ਦੇ ਵਿੱਚ ਜੋ ਵੀ ਕੁਝ ਤੁਸੀਂ ਕੁਝ ਬਣਵਾਉਣਾ ਚਾਹੁੰਦੇ ਹੋ, ਆਪਣੇ ਕੋਲ A to Z ਸਾਰੀ ਚੀਜ਼ਾਂ ਆਪਣੇ ਕੋਲੇ ਹਾਜ਼ਰ ਹੁੰਦੀਆਂ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਵੱਡੀ ਗੱਲ, ਆਪਣੇ ਕੋਲੇ ਸਸਤੇ ਤੋਂ ਲੈ ਕੇ ਮਹਿੰਗੇ ਤੱਕ ਜਿੰਨੇ ਆਪਣੇ ਕੋਲ 14,000 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਚੀਜ਼।
ਠੀਕ ਹੈ ਜੀ।
ਕਹਿੰਦੇ ਨਹੀਂ, ਹਰ ਬੰਦੇ ਦਾ ਇੱਕ ਸੁਪਨਾ ਹੁੰਦਾ ਆਪਣੇ ਘਰ ਦੇ ਵਿੱਚ ਸੋਫਾ ਲਗਾਉਣ ਦਾ।
ਠੀਕ ਹੈ ਜੀ।
ਠੀਕ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਵੱਲੋਂ ਕਿ ਉਹਨਾਂ ਦਾ ਸੁਪਨਾ ਵੀ ਪੂਰਾ ਕੀਤਾ ਜਾਵੇ ਤੇ ਵਧੀਆ ਕੁਆਲਿਟੀ ਦਾ ਸਮਾਨ ਦਿੱਤਾ ਜਾਵੇ।
ਠੀਕ ਹੈ ਜੀ। ਕਹਿਣ ਦੀ ਗੱਲ ਇਹ ਹੈ ਵੀ ਕਿਹੜਾ ਵੀ ਤੁਹਾਡੇ ਲਵੇ ਬੰਦਾ ਆਉਂਦਾ ਹੈ, 14,000 ਤੋਂ ਤੁਹਾਡੀ ਆਈਟਮ ਸਟਾਰਟ ਹੋ ਜਾਂਦੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਵੀ ਤੁਸੀਂ ਹਰੇਕ ਕਿਸੇ ਵੀ ਬੰਦੇ ਨੂੰ ਨਿਰਾਸ਼ ਨਹੀਂ ਕਰਕੇ ਤੋਰੋਗੇ।
ਸਾਡਾ ਉਰੇ ਮੋਟਿਵ ਹੀ ਆਹੀ ਹੈ ਜੀ ਕਿ ਅਸੀਂ ਜੋ ਵੀ ਸਾਡਾ ਭਰਾ, ਭੈਣ, ਚਾਚਾ, ਤਾਇਆ ਜੋ ਵੀ ਸਾਡੇ ਲੱਗਣਗੇ, ਜੋ ਵੀ ਬੰਦਾ ਸਾਡੇ ਕੋਲ ਆਊਗਾ, ਉਹਨੂੰ ਖੁਸ਼ੀ-ਖੁਸ਼ੀ ਵਧੀਆ ਕੁਆਲਿਟੀ ਦਾ ਸਮਾਨ, ਉਹਨਾਂ ਦਾ ਦਿਲ ਖੁਸ਼ ਕਰਕੇ ਭੇਜੀਏ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ, ਕਿਵੇਂ ਮੈਂ ਵੀਡੀਓ 'ਚ ਦੱਸਿਆ ਸੀ ਕਿ ਕਿਵੇਂ ਲਹਿਰਾ ਗਾਗਾ ਪਹਿਲਾਂ ਹੀ ਮਸ਼ਹੂਰ ਹੈ ਫਰਨੀਚਰ ਵੱਲੋਂ।
ਬਾਈ ਜੀ, ਫਰਨੀਚਰ ਦਾ ਆਪਾਂ ਕਹਿ ਦਈਏ ਹਰ ਬੰਦਾ ਬਣਾ ਲੈਂਦਾ ਹੈ।
ਠੀਕ ਹੈ ਜੀ।
ਠੀਕ ਹੈ, ਸਾਡਾ ਉਰੇ ਮੇਨ ਮੋਟਿਵ ਆਹ ਹੈ ਜੀ, ਸਾਨੇ ਫਰਨੀਚਰ 'ਚ ਤੁਹਾਨੂੰ ਵੀ ਪਤਾ ਹੀ ਹੋਊਗਾ ਕਿ ਲੋਕ ਕਬਾੜ ਵੀ ਪਾਈ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਫਰਨੀਚਰ ਦੇ ਕੰਮ 'ਚ ਇੰਨਾ ਕੁ ਉੱਲ ਹੈ ਜੀ, ਕੋਈ ਤੁਹਾਨੂੰ ਤੁਸੀਂ ਮੈਂ ਕੁਝ ਵੀ ਕਰਵਾ ਸਕਦਾ।
ਓਕੇ ਜੀ।
ਪੰਜਾਬੀ 'ਚ ਆਪਾਂ ਗੱਲ ਕਹਿ ਦਈਏ, ਬਟ ਸਾਡੀ ਚੀਜ਼ ਦੀ ਉਰੇ ਗਾਰੰਟੀ ਇਸ ਚੀਜ਼ ਦੀ ਹੈ, ਕੁਆਲਿਟੀ ਕਨੀਓ ਅਸੀਂ 1% ਦਾ ਕੰਪਰੋਮਾਈਜ਼ ਨਹੀਂ ਕਰਾਂਗੇ।
ਠੀਕ। ਠੀਕ ਹੈ ਜੀ।
ਕਿਉਂ ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਸਾਡਾ ਉਰੇ ਹੈਗਾ ਕਿ ਬੰਦਿਆਂ ਨਾਲ ਆਪਾਂ ਜੋ ਵੀ ਬੰਦਾ ਕਸਟਮਰ ਸਾਡੇ ਕੋਲ ਆਉਂਦਾ ਹੈ, ਵੀਰ, ਭੈਣ, ਭਾਈ, ਮਾਂ ਸਾਡੀ ਜੋ ਵੀ ਆਉਂਦੇ ਨੇ, ਉਹਨਾਂ ਨਾਲ ਆਪਣਾ ਪਰਿਵਾਰ ਬਣਾ ਕੇ ਰੱਖੀਏ।
ਠੀਕ ਹੈ ਜੀ। ਠੀਕ ਹੈ ਜੀ।
ਐ ਨਾ ਹੋਈਏ ਕਿ ਅੱਜ ਉਹ ਸਮਾਨ ਲੈ ਗਏ ਸਾਡੇ ਤੋਂ, ਕੱਲ ਆਪਣਾ ਕੋਈ ਉਹਨਾਂ ਦੇ ਦਿੱਕਤ ਆ ਜੇ ਸਮਾਨ 'ਚ, ਉਹ ਤੇ ਆਪਾਂ ਨੂੰ ਲਾਂਭੇ ਦੇ।
ਠੀਕ ਹੈ ਜੀ। ਤੇ ਬਾਈ ਜੀ, ਕਿਹੜਾ ਇਹ ਫਰਨੀਚਰ ਤੁਸੀਂ ਬਣਾਉਣੇ ਹੋ, ਇਹ 'ਚ ਕਿਹੜਾ ਮਟੀਰੀਅਲ ਯੂਜ਼ ਕਰਦੇ ਹੋ, ਵੀ ਕੀ ਗੱਲਬਾਤ ਹੁੰਦੀ ਹੈ ਇਹਦੀ, ਉਹ ਮਾੜੀ ਜਿਹੀ ਦਰਸ਼ਕਾਂ ਨੂੰ ਨਾ ਖੁੱਲ੍ਹ ਕੇ ਦੱਸੋ ਗੱਲਬਾਤ।
ਦੇਖੋ ਜੀ, ਜੋ ਮੇਨ ਫਰਨੀਚਰ ਦਾ ਬੇਸ ਹੁੰਦਾ ਆਪਾਂ ਕਹਿ ਦਈਏ, ਉਹ ਹੁੰਦਾ ਇਹਨਾਂ ਦਾ ਆਪਣਾ ਢਾਂਚਾ।
ਢਾਂਚਾ ਜੀ।
ਢਾਂਚਾ ਜੀ ਡੇਕ ਦੀ ਲੱਕੜ ਨਾਲ ਬਣਦਾ ਹੈ।
ਠੀਕ ਹੈ ਜੀ।
ਆਪਾਂ ਡੇਕ ਦੀ ਲੱਕੜ ਯੂਜ਼ ਕਰ ਰਹੇ ਹਾਂ।
ਠੀਕ ਹੈ ਜੀ।
ਸੈਕਿੰਡ ਚੀਜ਼ ਜੋ ਇਸ ਦੀ ਮਜ਼ਬੂਤੀ ਬਣਾਉਣੀ ਹੈ, ਪਲਾਈ ਦੀ ਬਣਾਉਣੀ ਹੁੰਦੀ ਹੈ।
ਠੀਕ ਹੈ ਜੀ।
ਆਪਾਂ ਪਿਓਰ 12 mm ਦੀ ਪਲਾਈ ਯੂਜ਼ ਕਰ ਰਹੇ ਹਾਂ ਸਾਰੇ ਫਰਨੀਚਰ ਦੇ ਵਿੱਚ।
ਬਿਲਕੁਲ।
ਕੋਈ ਆਪਾਂ ਫਰਨੀਚਰ ਗ੍ਰੇਡ ਪਲਾਈ ਨਹੀਂ ਯੂਜ਼ ਕਰ ਰਹੇ।
ਠੀਕ ਹੈ ਜੀ।
ਸਾਡੀ ਖੁਦ ਦੀ ਪਲਾਈ ਦੀ ਹੋਲਸੇਲ ਦਾ ਕੰਮ ਹੈ ਪਲਾਈ ਦਾ। ਸਾਡੀ ਖੁਦ ਦੀ ਦੁਕਾਨ ਹੈ ਪਲਾਈ ਦੀ, ਉੱਥੋਂ ਹੀ ਸਾਡੀ ਪਲਾਈ ਆਉਂਦੀ ਹੈ ਜੀ ਸਾਰੀ, ਤੇ ਸਾਰੀ ਉਰੇ ਫੁੱਲ ਵਧੀਆ ਕੁਆਲਿਟੀ ਚ ਪਲਾਈ ਯੂਜ਼ ਹੋ ਰਹੀ ਹੈ। ਐ ਨਹੀਂ ਹੈ ਕੋਈ ਜੋ ਚੂਰਾ ਮਾਲ ਹੁੰਦਾ ਹੈ ਜਾਂ ਗੱਤੇ ਵਾਲਾ ਮਾਲ ਹੁੰਦਾ, ਅਸੀਂ ਉਹ ਯੂਜ਼ ਕਰ ਰਹੇ ਹਾਂ ਵਿੱਚ ਇਹਦੇ।
ਠੀਕ ਹੈ ਜੀ। ਕਿਵੇਂ ਆਪਾਂ ਫੈਕਟਰੀ 'ਚ ਦੇਖ ਕੇ ਆਏ ਤੁਹਾਡੇ, ਉਹ ਵੀ ਆਪਾਂ ਦਰਸ਼ਕਾਂ ਨੂੰ ਸ਼ਾਰਟ ਲਾਵਾਂਗੇ ਵਿੱਚ।
ਹਾਂਜੀ, ਜ਼ਰੂਰ ਜੀ, ਜ਼ਰੂਰ।
ਵੀ ਵਧੀਆ ਕੰਮ ਆ ਤੁਹਾਡਾ, ਚਲੋ ਆਪਣੇ ਹੱਥੀਂ ਤੁਸੀਂ ਤਿਆਰ ਕਰਦੇ ਹੋ।
ਬਿਲਕੁਲ ਜੀ। ਉਰੇ ਮੇਰੇ ਸਾਰੇ ਵੀਰ ਭੈਣਾਂ ਨੂੰ ਇੱਕ ਦਿਲੋਂ ਰਿਕੁਐਸਟ ਹੈ, ਤੁਸੀਂ ਉਰੇ ਆਉਂਗੇ ਜਦ, ਜਿਹੜਾ ਵੀ ਸਮਾਨ ਤੁਹਾਨੂੰ ਉਰੇ ਪਿਆ ਦਿਖੂਗਾ, ਉਹ ਐ ਨਹੀਂ ਹੋਊਗਾ ਕੋਈ ਵੀ ਬਾਹਰੋਂ ਮੰਗਵਾਇਆ ਹੋਊਗਾ ਆਪਾਂ ਨੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਉਹ ਸਾਰਾ ਆਪਾਂ ਨੇ ਆਪਣੇ ਹੱਥੋਂ ਬਣਵਾਇਆ ਹੋਇਆ, ਆਪਣੀ ਫੈਕਟਰੀ ਦੇ ਵਿੱਚ ਹੀ ਬਣਿਆ ਹੋਇਆ ਹੈ ਤੇ ਆਪਣੇ ਕਾਰੀਗਰਾਂ ਨੇ ਹੀ ਬਣਵਾਇਆ ਹੋਇਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਰਿਆਂ ਨੂੰ ਇੱਕ ਚੀਜ਼ ਦੀ ਜ਼ਿੰਮੇਵਾਰੀ ਆਪਾਂ ਜ਼ਰੂਰ ਲੈਂਦੇ ਹਾਂ ਕਿ ਕੋਈ ਬੰਦਾ ਬਾਹਰੋਂ ਵੀਡੀਓ ਦੇਖ ਕੇ ਆ ਜਾਂਦੇ ਨੇ ਕਿ ਜੀ ਉਹ ਤਾਂ ਇੰਨੇ ਦਾ ਸਮਾਨ ਦਿੰਦੇ ਨੇ, ਉਹ ਤਾਂ ਇੰਨੇ ਦਾ ਸਮਾਨ ਦਿੰਦੇ ਨੇ, ਉਹ ਤਾਂ 60,000 ਚ ਪੰਜ ਚੀਜ਼ਾਂ ਦੇ ਦਿੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਹਿ ਰਿਹਾ ਤੁਸੀਂ ਜ਼ਰੂਰ ਦੇਖ ਕੇ ਆਓ ਉਹਨਾਂ ਦੀ ਚੀਜ਼, ਬਟ ਬਾਅਦ ਚ ਜਦ ਤੁਸੀਂ ਆ ਕੇ ਮੇਰੀ ਚੀਜ਼ ਦੇਖੋਗੇ, ਤੁਹਾਨੂੰ ਹੱਥ ਲਗਾਉਣ ਤੋਂ ਹੀ ਚੀਜ਼ ਦਾ ਪਤਾ ਲੱਗ ਜਾਊਗਾ ਕਿ ਐ ਨਹੀਂ ਹੋਊਗਾ ਕਿ ਤੁਹਾਨੂੰ ਫਰਕ ਦਿਖੂਗਾ ਬਹੁਤ ਬਹੁਤ ਜ਼ਿਆਦਾ ਕਿ ਨਹੀਂ ਜੀ ਆਹ ਤਾਂ ਸੇਮ ਹੀ ਹੈ, ਉਹ ਵੀ ਐ ਦੇਈ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਇੱਕ ਫਰਨੀਚਰ ਦੀ ਵੈਰਾਈਟੀ ਬਾਰੇ ਦੱਸੋ ਵੀ ਤੁਸੀਂ ਕਿਹੜੀ ਚੀਜ਼ ਤਿਆਰ ਕਰਦੇ ਹੋ, ਕਿੱਥੇ ਤੱਕ ਤਿਆਰ ਕਰਦੇ ਹੋ?
ਫਰਨੀਚਰ ਦੇ ਵਿੱਚ ਅਸੀਂ ਜੀ ਸਾਰਾ ਕੁਝ A to Z ਤਿਆਰ ਕਰ ਲੈਂਦੇ ਹਾਂ।
ਕਿਵੇਂ?
ਸਭ ਤੋਂ ਪਹਿਲੀ ਗੱਲ ਤਾਂ ਆਪਾਂ ਜਿਹੜੇ ਕਹਿ ਦਈਏ ਸੋਫੇ, ਜਿਹੜੇ ਹਰ ਬੰਦਾ ਅਫੋਰਡ ਨਹੀਂ ਕਰ ਪਾਉਂਦਾ ਸੋਫਾ, ਜਿਵੇਂ ਕਿ ਉਸ ਸਸਤੇ ਸੋਫੇ ਹੁੰਦੇ ਨੇ, ਜਿਵੇਂ ਕਿ ਸਾਡੇ ਕੋਲ ਇੱਕ ਆ ਸੋਫਾ ਪਿਆ ਜੀ, ਆਪਾਂ 7 ਸੀਟਰ ਸੋਫਾ ਕਹਿ ਦਿੰਦੇ ਇਹਨਾਂ ਨੂੰ।
ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਹਰ ਬੰਦਾ ਅਫੋਰਡ ਨਹੀਂ ਕਰ ਪਾਉਂਦਾ, ਪਰ ਸੋ ਲਗਵਾਉਣ ਦਾ ਇੱਛੁਕ ਹੁੰਦਾ, ਉਹ ਰੇਂਜ ਦੇ ਸੋਫੇ ਨੇ। ਕੁਆਲਿਟੀ ਇੱਕ ਨੰਬਰ, ਡਿਜ਼ਾਈਨ ਇੱਕ ਨੰਬਰ, ਬੰਦਾ ਸੈਟੀਸਫਾਈਡ ਹੋ ਕੇ ਜਾਊਗਾ ਜੀ ਉਰੋਂ।
ਠੀਕ ਹੈ ਜੀ। ਮੰਨ ਕੇ ਚੱਲੀਏ ਕਿਹੜੇ ਬਾਜ਼ਾਰ 'ਚ ਸੋਫੇ ਚੱਲ ਰਹੇ ਨੇ, ਰੇਟ ਉਹੀ ਹੈ ਪਰ ਕੁਆਲਿਟੀ ਵਧੀਆ ਹੈ।
ਹਾਂਜੀ, ਰੇਟ ਵੀ ਘੱਟ ਹੈ ਜੀ, ਉਹਦੇ ਨਾਲੋਂ ਰੇਟ ਵੀ ਘੱਟ ਹੈ, ਕੁਆਲਿਟੀ ਤਾਂ 101% ਵਧੀਆ ਹੈ।
ਅੱਛਾ, ਉਹਦੇ ਨਾਲ ਵੀ ਘੱਟ ਹੈ ਰੇਟ। ਠੀਕ ਹੈ ਜੀ।
ਮੈਂ ਗਰੰਟੀ ਨਾਲ ਕਹੂੰਗਾ, ਕੋਈ ਮੇਰੀ ਕੁਆਲਿਟੀ ਨੂੰ ਜਿਸ ਨੇ ਮਾੜਾ ਸਾਬਿਤ ਕਰਤਾ, ਮੈਂ ਫ੍ਰੀ ਚ ਦੇਣ ਲਈ ਤਿਆਰ ਆ ਉਹ ਬੰਦੇ ਨੂੰ।
ਠੀਕ।